ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਉੱਪਰ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਨੂੰ ਮੁੜ amritsar ਦੀ ਅਦਾਲਤ ਵਿੱਚ ਪੇਸ਼ ਕਰਨ ਲਈ ਲਿਆਂਦਾ ਗਿਆ, ਜਿੱਥੇ ਨਰਾਇਣ ਸਿੰਘ ਚੌੜਾ ਦਾ ਵੱਖਰਾ ਅੰਦਾਜ਼ ਦੇਖਣ ਨੂੰ ਮਿਲਿਆ ਤੇ ਹੱਥ ਖੜਾ ਕਰਕੇ ਉਹਨਾਂ ਨੇ ਸਭ ਨੂੰ ਜਿਹੜੀ ਕਿ ਹਾਏ ਕੀਤੀ ਹੈ। ਤਾਂ ਦੱਸ ਦਈਏ ਕਿ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਮੁੜ ਚੌੜਾ ਨੂੰ amritsar ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। amritsar ਪੁਲਿਸ ਫਿਰ ਤੋਂ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਲੈਣ ਦੀ ਮੰਗ ਕੀਤੀ ਹੈ। ਤਾਂ ਦੱਸ ਦਈਏ ਕਿ ਚਾਰ ਦਸੰਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹਿਰੇਦਾਰੀ ਵਜੋਂ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਰਾਇਣ ਸਿੰਘ ਚੌੜਾ ਵੱਲੋਂ ਗੋਲੀ ਨਾਲ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਦਾ ਕਈ ਵਾਰ ਰਿਮਾਂਡ ਵੀ ਲਿਆ ਜਾ ਚੁੱਕਿਆ, ਜਿਸ ਤੋਂ ਬਾਅਦ ਮੁੜ ਅਦਾਲਤ ਵਿੱਚ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਅਸੀਂ ਨਰਾਇਣ ਸਿੰਘ ਚੌੜਾ ਦੇ ਵਕੀਲ ਦਾ ਬਿਆਨ ਸੁਣਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ।
ਉਹਨਾਂ ਨੇ ਕਿਹਾ ਜੀ ਆਪਣਾ ਸਾਨੂੰ ਦੋ ਤੇ ਚਾਰ ਤਰੀਕ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੋਲੋਂ ਨਹੀਂ ਮਿਲੀ, ਅਸੀਂ ਦੁਬਾਰਾ ਨੋਟਿਸ ਕੀਤਾ ਵਾ। ਪਰ ਸ਼੍ਰੋਮਣੀ ਕਮੇਟੀ ਅਸੀਂ ਇਹ ਕਿਹਾ ਵੀ ਇਹਨਾਂ ਨੂੰ ਆਲਰੇਡੀ ਸਾਨੂੰ ਰਸੀਟ ਜਿਹੜੀ ਮੀਡੀਆ 'ਚ ਰਿਲੀਜ਼ ਕਰ ਚੁੱਕੀ ਆ ਤੇ ਸਾਰੀ ਕਹਿੰਦੇ ਕਿ ਅਸੀਂ ਜਿਹੜੀ ਸੀਸੀਟੀਵੀ ਫੁਟੇਜ ਦੇ ਦਿੱਤੀ ਆ। ਇਹ ਸਾਰੀਆਂ ਗਰਾਊਂਡ ਜਿਹੜੀਆਂ ਨਵੀਆਂ ਤੋਂ ਨਵੀਆਂ ਬਣਾ ਲੈਂਦੇ ਨੇ। ਇਹ ਐਸਜੀਪੀਸੀ ਦਾ ਤੇ ਜਿਹੜਾ ਹੈਗਾ ਵਾ ਇਨਵੈਸਟੀਗੇਟਿੰਗ ਏਜੰਸੀ ਦਾ ਮਸਲਾ ਹੈਗਾ, ਇਹ 'ਚ ਨਰਾਇਣ ਸਿੰਘ ਕੋਲੋਂ ਕੁਝ ਨਹੀਂ ਕਰਾਉਣਾ ਹੈਗਾ। ਨੋ ਇੰਜਰੀ ਕੇਸ ਆ, ਰਿਕਵਰੀ ਆਲਰੇਡੀ ਹੋ ਚੁੱਕੀ ਆ। ਇੱਕ ਉਹ ਧਰਮ ਸਿੰਘ ਨਵੇਂ ਅਕਿਊਜ਼ ਨੂੰ ਜਿਹੜਾ ਉਹ ਨੋਮੀਨੇਟ ਕੀਤਾ ਹੋਇਆ ਵਾ, ਉਹਦੇ ਬਾਰੇ ਇਹਨਾਂ ਨੇ ਕਿਹਾ ਕਿ ਧਰਮ ਸਿੰਘ ਨੂੰ ਜਿਹੜਾ ਕਰਨਾ। ਹੁਣ ਧਰਮ ਸਿੰਘ ਅਸੀਂ ਕਿਹਾ ਵੀ ਜੇ ਨਾ ਫੜਿਆ ਗਿਆ, ਮੰਨ ਲਓ ਕਿਤੇ ਅਬਰੋਡ ਚਲ ਗਿਆ ਜਾਂ ਕਿਤੇ ਨਹੀਂ ਆ, ਨਰਾਇਣ ਸਿੰਘ ਦਾ ਉਦਾਂ ਅੰਦਰ ਪੁਲਿਸ ਰਿਮਾਂਡ ਹੀ ਕਰ ਲਈ ਜਾਓਗੇ ਫਿਰ। ਇਹ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਅੱਜ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਸ ਮੌਕੇ ਏਸੀਪੀ ਪੁਲਿਸ ਜਸਪਾਲ ਸਿੰਘ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਨਰਾਇਣ ਸਿੰਘ ਚੌੜਾ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਨਰਾਇਣ ਸਿੰਘ ਚੌੜਾ ਦਾ ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਹੋਰ ਸਾਨੂੰ ਮਿਲਿਆ ਹੈ।
ਸਰ, ਤੁਹਾਡੇ ਵੱਲੋਂ ਸਰ ਅੱਜ ਕੀ ਪੱਖ ਰੱਖਿਆ ਗਿਆ ਸੀ?
ਬਸ ਦੋਨਾਂ ਧਿਰਾਂ ਨੇ, ਪ੍ਰੋਸੀਕਿਊਸ਼ਨ ਔਰ ਡਿਫੈਂਸ ਨੇ, ਦੋਨਾਂ ਨੇ ਆਪੋ ਆਪਣੇ ਅਹ, ਜਿਹੜੇ ਰੱਖੇ ਆ, ਉਹ ਦੋਨਾਂ ਦੀ ਬਹਿਸ ਹੋਈ ਹੈ ਤੇ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜਿਹੜਾ ਉਹ ਦੋ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਸਰ, ਨਰਾਇਣ ਸਿੰਘ ਚੌੜਾ ਵੱਲੋਂ ਸਰ ਕੋਈ ਖੁਲਾਸਾ ਕੀਤਾ ਗਿਆ ਵੱਡਾ ਇਸ ਤਰ੍ਹਾਂ ਕੋਈ ਪਿਛਲੀ ਵਾਰ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੇ ਹਰ ਚੀਜ਼ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ। ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪ੍ਰਗਤੀ ਤੇ ਹੈ ਤੇ ਜਦੋਂ ਕਨਕਲੂਡ ਹੋ ਜੂਗੀ ਤੁਹਾਨੂੰ ਦੱਸ ਦਿੱਤਾ ਜਾਊਗਾ।
ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਇਹ ਜਾਂਚ ਦਾ ਵਿਸ਼ਾ ਹੈ, ਉਸ ਤੋਂ ਬਾਅਦ ਹੀ ਸਾਰੇ ਤੱਥ ਸਾਹਮਣੇ ਆਉਣਗੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।